ਤੀਹ ਤੋਂ ਉੱਪਰ ਉੱਪਰ ਰੱਖੋ।
ਹੌਲੀ ਹੌਲੀ ਡਿੱਗਣਾ ਪਈ ਥੱਲੇ।
ਪੋਤੀ ਨੇ ਦਾਦੇ ਨੂੰ ਦੇਖ ਕੇ ਏਅਰਪੋਰਟ ਤੇ ਪਾਤਾ ਚੀਕ ਚੰਗਿਆੜਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਾਦਾ ਆਪਣੀ ਧੀ ਕੋਲੋਂ ਕੈਨੇਡਾ ਤੋਂ ਪੰਜਾਂ ਸਾਲਾਂ ਬਾਅਦ ਘਰ ਵਾਪਸ ਆਉਂਦਾ, ਤਾਂ ਜਦੋਂ ਪੋਤੀ ਆਪਣੇ ਦਾਦੇ ਨੂੰ ਏਅਰਪੋਰਟ ਤੇ ਲੈਣ ਜਾਂਦੀ ਆ, ਤਾਂ ਦੇਖੋ ਕਿਵੇਂ ਪੋਤੀ ਨੇ ਨੱਚ ਨੱਚ ਏਅਰਪੋਰਟ ਤੇ ਭੜਥੂ ਪਾਤਾ, ਜਿਸ ਦੀ ਤੁਸੀਂ ਅੱਗੇ ਵੀਡੀਓ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।